ਜਿੱਥੇ ਤੁਹਾਨੂੰ ਲੁਧਿਆਣਾ ਤੋਂ ਵੀ, ਪਾਣੀਪਤ ਤੋਂ ਵੀ ਸਸਤਾ ਹੈਂਡਲੂਮਸ ਯਾਨੀ ਕਿ ਕੱਪੜੇ ਮਿਲਣਗੇ, ਚਾਦਰਾਂ ਮਿਲਣਗੀਆਂ।
ਆਹ ਦੇਖੋ, ਜਿਵੇਂ ਆ ਗਲੀਚਾ ਦੇਖੋ, ਕਿੱਡਾ ਗਲੀਚਾ ਜੀ। ਸਾਢੇ ਚਾਰ ਸੌ ਰੁਪਏ ਦੀਆਂ ਚਾਰ ਬੈੱਡ ਸ਼ੀਟਾਂ, ਪੂਰਾ ਸਾਈਜ਼, ਪਿੱਲੋ ਨਾਲ ਨੇ। ਦੇਖੋ ਤੁਸੀਂ ਕਲਰ ਡਿਜ਼ਾਈਨ। ਇਹ ਕੰਫਰਟਰ ਨੇ ਜੀ ਰਿਵਰਸੀਬਲ, ਇਧਰੋਂ ਡਿਜ਼ਾਈਨ ਹੋਰ, ਉਧਰੋਂ ਡਿਜ਼ਾਈਨ ਹੋਰ।
ਅੱਛਾ ਜੀ, ਸੌ ਸੌ ਰੁਪਏ ਦੀ
ਸੌ ਸੌ ਰੁਪਏ ਦੀ ਨਾਲ, ਮਤਲਬ ਪਿੱਲੋ ਨਾਲ, ਪਿੱਲੋ ਨਾਲ।
ਪਿੱਲੋ ਨਾਲ।
ਲਓ, ਕਲਾਸ Class class.
ਵਾਹ ਜੀ ਵਾਹ, ਕੀ ਬਾਤ ਹੈ।
ਕੁੜੀ ਦੇ ਸਹੁਰੇ ਪੁੱਛਣਗੇ, ਦੇਖਣਗੇ ਵੀ ਹੈ ਇਹੋ ਜਿਹੀ ਚਾਦਰਾਂ ਵੀ ਹੁੰਦੀਆਂ ਨੇ।
ਅੱਛਾ ਜੀ,
ਚਾਦਰ ਦੇਖੋ ਜੀ, ਬੰਦਾ ਪਿੱਛੇ ਤੱਕ ਦਿਖਾਉਂਦੇ ਹੀ ਬਾਹਾਂ ਵੀ ਥੱਕ ਜਾਂਦੀਆਂ ਨੇ।
ਬੱਲੇ ਬੱਲੇ ਬੱਲੇ,
ਦੇਖੋ, ਸਿਰਫ ਸੌ ਸੌ ਰੁਪਏ ਚ ਸਾਰੀ ਵੈਲਵਟ ਲੱਗੀ ਆ, ਸੌ ਰੁਪਏ ਦਾ। ਕੁਸ਼ਨ ਦੀ ਚਾਦਰ ਹੈ ਜੀ, ਫੁੱਲ ਸਾਈਜ਼ ਦੇ, ਕਮਰੇ ਜਿੱਡਾ ਸਾਈਜ਼ ਆ।
ਕੀ ਬਾਤ ਹੈ।
ਆ ਨਾਲ ਜੀ ਕੁਸ਼ਨ ਨੇ ਦੋ, ਨਾਲ ਫਲਫੀ ਪਿੱਲੋ ਨੇ। ਦੇਖੋ ਤੁਸੀਂ ਆਈਟਮਾਂ, ਕਲਰ ਡਿਜ਼ਾਈਨ ਲਓ, ਇੱਕ ਤੋਂ ਇੱਕ ਜਿੰਨੇ ਮਰਜੀ। ਪਿਓਰ ਸਿਲਕ ਦਾ ਸੂਟ ਸਿਰਫ ਢਾਈ ਸੌ ਰੁਪਏ ਦਾ ਪੰਜ ਮੀਟਰ, ਢਾਈ ਸੌ ਰੁਪਏ ਦਾ, ਲਾਈਨਿੰਗ ਵੀ ਨਹੀਂ ਆਉਂਦੀ ਜੀ।
ਢਾਈ ਸੌ ਰੁਪਏ,
ਦੋ ਸੌ ਰੁਪਏ ਤੋਂ ਸ਼ੁਰੂ ਹੋ ਕੇ ਪੱਚੀ ਸੌ, ਤਿੰਨ ਹਜ਼ਾਰ ਤੱਕ ਦੀ ਫੁਲਕਾਰੀ ਹੈ, ਜਿਹੋ ਜਿਹੀਆਂ ਮਰਜ਼ੀ ਲਓ। ਇਹਨੂੰ ਜਾਰਾ ਦੀ ਚਾਦਰ ਕਹਿੰਦੇ ਨੇ, ਪੰਜ ਸੌ ਦੀਆਂ ਦੋ, ਪੂਰੇ ਪੱਕੇ ਰੰਗ ਔਰ ਇੱਕ ਤੋਂ ਇੱਕ ਸੋਹਣੇ ਡਿਜ਼ਾਈਨ।
ਬਾਤ ਹੈ ਜੀ। ਤੇ ਕਲਰ ਵੀ ਪੂਰੇ ਖਿੜ ਕੇ ਆਉਂਦੇ ਆ।
ਪਹਿਲਾਂ ਕਸਟਮਰ ਨੂੰ ਸ਼ਿਕਾਇਤ ਹੁੰਦੀ ਸੀ ਵੀ ਕਰਟਨ ਹੀ ਨਹੀਂ ਹੈਗੇ, ਹੁਣ ਤੁਸੀਂ ਆਓ ਦੇਖੋ, ਕਿਲੋਮੀਟਰ ਤੱਕ ਪੜਦੇ ਹੀ ਪੜਦੇ ਨੇ ਪੜਦੇ। ਦੇਖੋ ਪੀਸ ਦੇਖੋ, ਕੈਸੇ ਕਲਾ, ਕੈਸੀ ਆਈਟਮਾਂ ਨੇ। ਤੁਹਾਨੂੰ ਮਿਲੇਗਾ ਹਜ਼ਾਰ ਰੁਪਏ ਦਾ ਕਰਟਨਸ, ਮੈਂ ਇਹਦਾ ਰੇਟ ਰੱਖਿਆ ਜੀ ਸਿਰਫ ਤਿੰਨ ਸੌ ਰੁਪਏ ਦਾ,
ਅੱਛਾ ਜੀ,
ਬਾਬਾ ਜੀ ਦੇ ਕਮਰੇ 'ਚ ਲਗਾਉਣ ਲਈ ਦੇਖਦੇ ਸੀ ਅਸੀਂ।
ਤਿੰਨ ਸੌ ਦੇ ਚਾਰ।
ਚਾਰ ਕਰਤੇ ਪਝੱਤਰ ਰੁਪਏ ਨੂੰ। ਇਹ ਬਲਾਈਂਡ ਹੈ ਜੀ, ਦੇਖੋ ਇਸ ਤਰ੍ਹਾਂ ਇਹ ਚੀਜ਼ ਬਣਾਣੀ ਹੈ, ਉਹ ਚੀਜ਼ ਹੈਗੀ ਆ।
ਅੱਛਾ, ਸਹੀ ਹੈ ਜੀ, ਸਹੀ ਹੈ।
ਮਾਸਟਰ ਜੀ ਬੈਠੇ ਆ, ਆਹ ਚੀਜ਼ ਵੀ ਹੈ। ਇਹਨਾਂ ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਸਾਡੇ ਕੋਲ ਬੁੱਕਸ ਨੇ।
ਅੱਛਾ ਜੀ,
ਬੁੱਕਸ ਦੇ ਵਿੱਚ ਜਿਹੋ ਜਿਹਾ ਤੁਸੀਂ ਡਿਜ਼ਾਈਨ ਕਹੋਗੇ, ਸੌ ਰੁਪਏ ਸਕੁਅਰ ਫੁੱਟ ਤੋਂ ਲੈ ਕੇ ਡੇਢ ਦੋ ਸੌ ਰੁਪਏ ਤੱਕ ਦਾ ਰੇਟ ਹੈ।
ਇਹ ਜਿਹੜਾ ਮੈਨੂੰ ਭਾਈ ਸਾਹਿਬ ਕਹਿ ਰਹੇ ਸੀ ਵੀ ਸਾਡੇ ਰੇਟ ਜਿਹੜੇ ਹੈਗੇ ਵੀ ਲੁਧਿਆਣੇ ਤੋਂ ਵੀ, ਪਾਣੀਪਤ ਤੋਂ ਵੀ, ਉਹਨਾਂ ਦਾ ਵੀ ਮੁਕਾਬਲਾ ਕਰਦੇ ਵੀ ਰੇਟ ਇੰਨੇ ਸਸਤੇ ਆ।
ਹਾਂਜੀ, ਰੇਟ ਠੀਕ ਹੈ ਸਰ ਇਹਨਾਂ ਦੇ, ਜਾਇਜ਼ ਰੇਟ ਨੇ, ਹਾਂਜੀ।
ਅੱਛਾ,
ਸਮਾਨ ਦੇ ਨਾਲ ਨਾਲ ਰੇਟ ਦੀ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਰੇਟ ਕਿਹੋ ਜਿਹੇ ਨੇ। ਪਾਣੀਪਤ, ਲੁਧਿਆਣੇ ਜਾਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪਹੁੰਚਿਆ ਹੋਇਆ SAMRALA ਤੇ ਇਸ ਵਕਤ ਤੁਹਾਨੂੰ ਬੜੇ ਕੰਮ ਦੀ ਦੁਕਾਨ ਦੱਸਣ ਲੱਗਿਆ, ਜਿੱਥੇ ਤੁਹਾਨੂੰ ਲੁਧਿਆਣਾ ਤੋਂ ਵੀ, ਪਾਣੀਪਤ ਤੋਂ ਵੀ ਸਸਤਾ ਹੈਂਡਲੂਮਸ ਯਾਨੀ ਕਿ ਕੱਪੜੇ ਮਿਲਣਗੇ, ਚਾਦਰਾਂ ਮਿਲਣਗੀਆਂ, ਸੋਫੇ ਦਾ ਕੱਪੜਾ ਮਿਲੇਗਾ, Cushions, ਤੋਲੀਏ, ਜੋ ਵੀ ਤੁਸੀਂ ਸੋਚ ਸਕਦੇ ਹੋ ਹੈਂਡਲੂਮਸ ਦੇ ਰਿਲੇਟਡ, ਇੱਥੇ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਮਿਲਣਗੀਆਂ। ਪੈਰਾਂ ਦੇ Mat ਤੋਂ ਲੈ ਕੇ, ਕੱਪੜਿਆਂ ਤੋਂ ਲੈ ਕੇ, curtains ਤੋਂ ਲੈ ਕੇ, ਲੋਈਆਂ ਤੋਂ ਲੈ ਕੇ ਪੂਰਾ ਦਾ ਪੂਰਾ ਸ਼ੋਰੂਮ ਜਿਹੜਾ ਹੈ ਭਰਿਆ ਪਿਆ ਹੈ। ਪਵਨ ਜੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਇੱਕ ਵਾਰੀ ਤੁਹਾਨੂੰ ਵਿਖਾ ਦਈਏ ਕਿ ਇੱਥੇ ਕੁਆਲਿਟੀ ਕਿਸ ਤਰੀਕੇ ਦੀ ਤੁਹਾਨੂੰ ਮਿਲਣ ਵਾਲੀ ਹੈ। ਦੇਖੋ, ਸਿਰੇ ਤੱਕ ਜਿਹੜੀ ਲਾਈਨ ਹੈ ਇਹ curtains ਦੀ ਲੱਗੀ ਹੋਈ ਹੈ।
ਇੱਧਰ ਤੁਹਾਨੂੰ ਤੋਲੀਏ ਹੀ ਤੋਲੀਏ ਦਿਖਾਈ ਦੇਣਗੇ, ਫੁਲਕਾਰੀਆਂ ਪਈਆਂ ਹੋਈਆਂ ਨੇ ਤੇ ਇੱਧਰ ਚਾਦਰਾਂ। ਔਰ ਚਾਦਰਾਂ ਵੀ ਮੈਂ ਤੁਹਾਨੂੰ ਦੱਸਦਾ, ਸਸਤੇ ਤੋਂ ਸਸਤੀਆਂ ਚਾਦਰਾਂ ਤੋਂ ਲੈ ਕੇ ਮਹਿੰਗੀ ਤੋਂ ਮਹਿੰਗੀਆਂ Premium Quality ਦੀਆਂ ਚਾਦਰਾਂ ਤੁਹਾਨੂੰ ਇੱਥੇ ਮਿਲਣਗੀਆਂ। ਤੇ ਇਹਦੇ ਇੱਧਰ ਸੋਫਿਆਂ ਦਾ ਕੱਪੜਾ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਸੋਫੇ ਪੁਰਾਣੇ ਹੋ ਗਏ ਆ, ਉਹਨਾਂ ਦਾ ਕੱਪੜਾ ਵੀ ਤੁਸੀਂ ਚੇਂਜ ਕਰਵਾਉਣਾ ਚਾਹੁੰਦੇ ਹੋ, ਤਾਂ ਇੱਥੇ ਆ ਕੇ ਤੁਸੀਂ ਆਪਣੇ ਮਨਪਸੰਦ ਦਾ ਕੱਪੜਾ ਵੀ ਖਰੀਦ ਸਕਦੇ ਹੋ। ਇੱਧਰ Mat ਪਏ ਨੇ। ਆਓ ਸ਼ੁਰੂਆਤ ਕਰਦੇ ਹਾਂ, ਪਵਨਜੀਤ ਕੋਲ ਚੱਲਦੇ ਹਾਂ ਤੇ ਉੱਥੋਂ ਫਿਰ ਤੁਹਾਨੂੰ ਇੱਕ ਇੱਕ ਚੀਜ਼ ਦੀ ਡਿਟੇਲ ਦੇ ਨਾਲ ਕੁਆਲਿਟੀ ਵੀ ਚੈੱਕ ਕਰਾਵਾਂਗੇ ਤੇ ਤੁਹਾਨੂੰ ਨਾਲ ਦੀ ਨਾਲ ਰੇਟ ਵੀ ਦੱਸਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪਵਨ ਜੀ ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਜਿਵੇਂ ਕਿ ਸਾਰੇ ਕਸਟਮਰ ਨੂੰ ਪਤਾ ਇਸ ਇਲਾਕੇ ਦੇ ਕਿ ਪਹਿਲਾਂ ਮੇਰੀ ਦੁਕਾਨ ਦੋ ਦੋ ਦੁਕਾਨਾਂ ਪਿੱਛੇ ਸੀ Shri Bala ji Handloom, ਹੁਣ ਦੋ ਦੁਕਾਨਾਂ ਅੱਗੇ ਆ ਗਏ, ਬਿਲਕੁਲ ਸ਼ਾਮ ਵਾਲੇ ਦੇ ਸਾਹਮਣੇ, ਸ਼ਾਮ ਸਿਲਕ ਸਟੋਰ ਵਾਲੇ ਦੇ ਸਾਹਮਣੇ ਆ ਗਏ ਹਾਂ ਜੀ ਅਸੀਂ, ਔਰ ਬਹੁਤ ਵੱਡਾ ਸ਼ੋਰੂਮ ਬਣਾਇਆ ਜੀ ਮਾਲਕ ਦੀ ਕਿਰਪਾ ਨਾਲ। ਹੁਣ ਤੁਹਾਨੂੰ ਆਈਟਮਾਂ ਦਿਖਾਉਣ ਜਾ ਰਹੇ ਹਾਂ ਜੀ ਮੈਂ। ਦੇਖੋ ਜੀ, ਮੇਰੀ ਦੁਕਾਨ ਦੀ ਸਭ ਤੋਂ ਫੇਵਰੇਟ ਆਈਟਮ ਹੈ ਡਬਲ ਬੈੱਡ ਦੀ ਚਾਦਰ ਹੈ ਜੀ। ਕਲਰ ਜਿੰਨੇ ਮਰਜ਼ੀ, ਡਿਜ਼ਾਈਨ ਏ ਕਲਾਸ, ਇੱਕ ਤੋਂ ਇੱਕ ਵਧੀਆ। ਇੱਕ ਪੀਸ ਖੋਲ ਵੀ ਕਾਕੇ। ਇਹ ਆਮ ਮਿਲੇਗੀ ਜੀ ਢਾਈ ਸੌ ਰੁਪਏ ਦੀ। ਕੋਈ ਕੋਈ ਦੋ ਸੌ ਪੱਚੀ ਵੇਚਦਾ, ਕੋਈ ਢਾਈ ਸੌ ਵੇਚਦਾ।
ਅੱਛਾ ਜੀ।
ਤੁਸੀਂ ਦੱਸੋ ਕਿੰਨੀਆਂ ਦੇ ਦੇਵਾਂ ਜੀ, ਕਿਸ ਭਾਅ 'ਚ ਦੇ ਦੇਵਾਂ? ਮੈਂ ਇਹਦਾ ਰੇਟ ਰੱਖਿਆ ਜੀ ਸਿਰਫ ਤੋਂ ਸਿਰਫ ਸਾਢੇ ਚਾਰ ਸੌ ਰੁਪਏ ਦੀਆਂ ਚਾਰ ਬੈੱਡ ਸ਼ੀਟਾਂ।
ਸਾਢੇ ਚਾਰ ਸੌ ਦੀਆਂ ਤਾਂ ਚਾਰ, ਕਿਆ ਬਾਤ ਹੈ ਜੀ,
ਚਾਰ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਬੈੱਡ ਸ਼ੀਟ।
ਕਿਆ ਬਾਤ ਹੈ ਜੀ।
ਦੇਖੋ ਜੀ, ਪੂਰਾ ਸਾਈਜ਼, ਪਿੱਲੋ ਨਾਲ ਨੇ।
ਹੂੰ,
ਦੇਖੋ ਤੁਸੀਂ ਕਲਰ ਡਿਜ਼ਾਈਨ, ਇਹ ਕਲਾਸ।
ਕਿਆ ਬਾਤ ਹੈ ਜੀ।
ਸਾਢੇ ਚਾਰ ਸੌ ਰੁਪਏ ਦੀਆਂ ਚਾਰ ਬੈੱਡ ਸ਼ੀਟਾਂ ਜੀ।
ਜੀ
ਚਾਰ ਜੋੜੇ ਸਰਾਣਿਆਂ ਦੇ ਨਹੀਂ ਆਉਂਦੇ ਜੀ, ਔਰ ਮੈਂ ਤੁਹਾਨੂੰ ਦੇ ਰਿਹਾ ਚਾਰ ਬੈੱਡ ਸ਼ੀਟਾਂ ਵਿਦ ਪਿੱਲੋ ਸਰਾਣੇ ਨਾਲ।
ਹੂੰ, ਕਿਆ ਬਾਤ ਹੈ।
ਜਿੰਨੇ ਮਰਜ਼ੀ ਪੀਸ ਲਓ, ਜਿੰਨੇ ਸੈਂਕੜੇ ਸੈਂਕੜੇ ਕਲਰ ਨੇ ਜੀ, ਜਿੰਨੇ ਤੁਸੀਂ ਕਹੋਗੇ।
ਔਰ ਕਲਰ ਵੀ ਇਹ 'ਚ ਅਲੱਗ-ਅਲੱਗ। ਠੀਕ ਹੈ।
ਉਸ ਤੋਂ ਬਾਅਦ ਮੈਂ ਤੁਹਾਨੂੰ ਅਗਲੀ ਆਈਟਮ ਦਿਖਾਣਾ ਜੀ। ਇੱਕ ਇਹ ਬੈੱਡ ਸ਼ੀਟ ਹੈ ਜੀ। ਇਹ ਤੁਹਾਨੂੰ ਆਮ ਬੈੱਡ ਸ਼ੀਟ ਮਿਲੇਗੀ ਜੀ ਬਾਜ਼ਾਰ 'ਚ ਸਾਢੇ ਚਾਰ ਸੌ ਪੰਜ ਸੌ ਤੱਕ।
ਅੱਛਾ ਜੀ।
ਅਸੀਂ ਇਹਦਾ ਰੇਟ ਰੱਖਿਆ ਜੀ ਸਾਢੇ ਛੇ ਸੌ ਰੁਪਏ ਦੀਆਂ ਤਿੰਨ।
ਅੱਛਾ ਜੀ।
ਸਾਢੇ ਛੇ ਸੌ ਰੁਪਏ ਦੀਆਂ ਤਿੰਨ ਬੈੱਡ ਸ਼ੀਟਾਂ। ਮੰਨ ਕੇ ਚੱਲੋ ਵੀ ਦੋ ਸੌ ਕੁਛ ਰੁਪਏ ਦੀ ਇੱਕ ਹੈ, ਦੋ ਸੌ ਦੋ ਸੌ ਦਸ ਪੰਦਰਾਂ ਰੁਪਏ ਦੀ, ਮਤਲਬ ਸਾਢੇ ਛੇ ਸੌ ਰੁਪਏ ਦੀਆਂ ਤਿੰਨ ਬੈੱਡ ਸ਼ੀਟਾਂ ਔਰ ਫੁੱਲ ਸਾਈਜ਼ ਹੈ, ਪੱਕੇ ਰੰਗ, ਪੂਰੀ ਗਾਰੰਟੀ।
ਹਾਂ, ਠੀਕ ਹੈ। ਅੱਛਾ ਜੀ।
ਇਹ ਨਹੀਂ ਹੈ ਵੀ ਸਾਡੇ ਕੋਲ ਇਹੀ ਸਸਤੀਆਂ ਬੈੱਡ ਸ਼ੀਟਾਂ ਹੀ ਨੇ। ਸਾਡੇ ਕੋਲ ਭਾਵੇਂ ਤੁਸੀਂ ਬਾਹਰ ਫੋਰਨ ਲੈ ਕੇ ਜਾਣ ਲਈ ਕਿੰਗ ਸਾਈਜ਼ ਚਾਦਰਾਂ, ਇੱਕ ਤੋਂ ਇੱਕ ਆ। ਦੇਖੋ ਕਿੰਨੀ ਭਾਰੀ ਚਾਦਰ, ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੀਆਂ ਚਾਦਰਾਂ ਵੀ ਨੇ। ਬਾਹਰ ਇਹੀ ਹੋਣੀਆਂ ਛੇ ਸੱਤ ਹਜ਼ਾਰ ਦੀ। ਹਾਂ, ਐਸੀ ਐਸੀ ਚਾਦਰਾਂ ਨੇ।
ਅੱਛਾ ਜੀ।
ਐਨ ਆਰ ਆਈ ਵੀਰਾਂ ਲਈ ਜਾਂ ਹੋਰ ਅੱਛੇ ਘਰਾਂ ਨੇ ਜਿਹਨੇ ਵਧੀਆ ਤੋਂ ਵਧੀਆ ਚਾਦਰ ਲੈਣੀ ਹੈ। ਹਾਂ, ਬਹੁਤ ਕੁਛ ਹੈ।
ਠੀਕ ਹੈ, ਬਾਤ ਹੈ।
ਹਲੋ, ਇਹ ਬਹੁਤ ਹੀ ਵਧੀਆ ਔਰ ਹੈਵੀ ਬੈੱਡ ਸ਼ੀਟ ਹੈ। ਜ਼ਾਰਾ ਦੀ ਚਾਦਰ ਕਹਿੰਦੇ ਨੇ ਇਹਨੂੰ। ਦੇਖੋ ਕਲਰ ਡਿਜ਼ਾਈਨ ਕਿੰਨੇ ਵਧੀਆ ਤੋਂ ਵਧੀਆ ਨੇ ਜੀ। ਗੱਲ ਇਹ ਪੰਜ ਸੌ ਰੁਪਏ ਦੀਆਂ ਦੋ ਜੀ, ਪੰਜ ਸੌ ਰੁਪਏ 'ਚ ਦੋ।
ਅੱਛਾ ਜੀ, ਠੀਕ ਹੈ
ਸਾਈਜ਼ ਵੀ ਪੂਰਾ ਤੇ ਵਧੀਆ ਆਈਟਮ ਹੈ ਜੀ। ਕਲਰ ਡਿਜ਼ਾਈਨਾਂ ਦਾ ਅੰਤ ਕੋਈ ਨਹੀਂ, ਜਿੰਨਾ ਮਰਜ਼ੀ ਲਓ। ਉਸ ਤੋਂ ਬਾਅਦ ਜੀ ਇੱਕ ਆਹ ਚੀਜ਼ ਹੈ ਹੈਵੀ ਦੇ ਵਿੱਚ, ਕਾਟਨ ਦੇ ਵਿੱਚ। ਇਹ ਭਾਰੀ ਬੈੱਡ ਸ਼ੀਟ ਹੈ ਜੀ ਕਾਟਨ ਦੀ, ਖਾਦੀ ਦੀ ਬੈੱਡ ਸ਼ੀਟ ਕਹਿੰਦੇ ਨੇ ਇਹਨੂੰ।
ਜੀ। ਇਹ ਹੂੰ
ਇਹ ਕਿਹੜੀ ਉਹੀ ਆ ਬਜਾਜ ਹੈ ਨਾ, ਜਾਰਾ। ਅੱਛਾ, ਇਹ ਤਾਂ ਉਹੀ ਪੰਜ ਸੌ ਦੀਆਂ ਦੋ ਨੇ, ਇਹ ਪੰਜ ਸੌ ਦੀਆਂ ਦੋ ਨੇ ਜੀ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ, ਇਹਨੂੰ ਜਾਰਾ ਦੀ ਚਾਦਰ ਕਹਿੰਦੇ ਨੇ, ਪੰਜ ਸੌ ਦੀਆਂ ਦੋ, ਪੂਰੇ ਪੱਕੇ ਰੰਗ ਔਰ ਇੱਕ ਤੋਂ ਇੱਕ ਸੋਹਣੇ ਡਿਜ਼ਾਈਨ।
ਤੇ ਕਲਰ ਵੀ ਪੂਰੇ ਖਿੜ ਕੇ ਆਉਂਦੇ ਆ।
ਉਸ ਤੋਂ ਬਾਅਦ ਇਹ ਜੀ ਖਾਦੀ ਦੀ ਡਿਜ਼ਾਈਨ, ਖਾਦੀ ਪੂਰੀ ਹੈਵੀ ਓਰੀਜਨਲ ਖਾਦੀ ਆ।
ਅੱਛਾ ਜੀ, ਅੱਛਾ ਜੀ,
ਹਾਂਜੀ, ਇਹ ਜੀ ਸਾਢੇ ਨੌ ਸੌ ਰੁਪਏ ਦੀਆਂ ਤਿੰਨ ਚਾਦਰਾਂ, ਸਾਢੇ ਨੌ ਸੌ ਰੁਪਏ ਦੀ।
ਕਿਆ ਬਾਤ ਹੈ ਜੀ।
ਵੈਸੇ ਤਾਂ ਆਮ ਰੇਟ ਜੀ ਸਾਢੇ ਪੰਜ ਸੌ ਹੈ, ਮਤਲਬ ਸਾਢੇ ਸੋਲਾਂ ਸੌ ਦੀਆਂ ਤਿੰਨ ਨੇ, ਆਪਾਂ ਨੇ ਇਹਦਾ ਰੇਟ ਰੱਖਿਆ ਸਾਢੇ ਨੌ ਸੌ ਦੀਆਂ ਤਿੰਨ।
ਅੱਛਾ ਜੀ, ਠੀਕ ਹੈ,
ਜਿੰਨੀਆਂ ਮਰਜ਼ੀ ਲੈ ਜਾਓ। ਕਿਸੇ ਦੁਕਾਨਦਾਰ ਨੇ ਘਰ ਆਪਣਾ ਕੰਮ ਸ਼ੁਰੂ ਕਰਨਾ ਹੋਵੇ, ਹੋਲਸੇਲ ਟਾਈਪ ਰੇਟ ਵੀ ਮਿਲ ਜਾਣਗੇ, ਮਤਲਬ ਸਾਰਾ ਕੁਝ ਮਿਲੇਗਾ, ਹਰ ਇੱਕ ਚੀਜ਼ ਗਾਹਕ ਦੀ ਤਸੱਲੀ ਆ ਪੂਰੀ। ਉਸ ਤੋਂ ਬਾਅਦ ਇੱਕ ਸਾਡੀ ਫੇਵਰੇਟ ਆਈਟਮ ਹੈ, ਜਿਹਨੂੰ ਕਿ ਲੋਕ ਬਾਜ਼ਾਰ ਦੇ ਵਿੱਚ ਸਾਢੇ ਸੱਤ ਸੌ ਅੱਠ ਸੌ ਤੱਕ ਵੇਚਦੇ ਨੇ, ਕੁਸ਼ਨ ਦੀ ਚਾਦਰ ਹੈ ਜੀ। ਸ਼ਰਮਾ ਜੀ ਖੋਲੋ, ਲਓ ਜੀ, ਕਲਰ ਡਿਜ਼ਾਈਨ ਦਿਓ ਜੀ। ਇਹਦਾ ਸਾਈਜ਼ ਵੀ ਪੂਰਾ ਡਬਲ ਹੈ ਜੀ। ਲਓ ਜੀ, ਪੂਰਾ ਡਬਲ ਚਾਦਰ ਹੈ। ਆਹ ਲਓ, ਪੂਰਾ ਫੁੱਲ ਸਾਈਜ਼ ਦੇ ਕਮਰੇ ਜਿੱਡਾ ਸਾਈਜ਼ ਹੈ।
ਕਿਆ ਬਾਤ ਹੈ
ਆਹ ਨਾਲ ਜੀ ਕੁਸ਼ਨ ਨੇ ਦੋ, ਨਾਲ ਫਲਫੀ ਪਿੱਲੋ ਨੇ, ਫੁੱਲ ਸਾਈਜ਼ ਕਿੰਗ ਸਾਈਜ਼ ਚਾਦਰਾਂ ਨਾਲ ਸਾਰੀ ਆਈਟਮਾਂ। ਹੁਣ ਆਹ ਚੀਜ਼ ਲੈਣਾ ਹੋਵੇ ਜੀ, ਦੋ ਕੁਸ਼ਨ ਸੌ ਸੌ ਰੁਪਈਏ ਦੇ ਨੇ, ਇਹਨਾਂ ਤੇ ਦੋ ਕਵਰ ਲੈਣੇ ਹੁਣ ਸੌ ਸੌ ਦੇ ਉਹ ਨੇ।
ਜੀ।
ਇਹਦਾ ਰੇਟ ਰੱਖਿਆ ਜੀ ਸਿਰਫ ਸਾਢੇ ਚਾਰ ਸੌ ਰੁਪਏ ਦੀ ਚਾਦਰ, ਸਾਢੇ ਚਾਰ ਸੌ ਰੁਪਏ ਸਿਰਫ।
ਅੱਛਾ ਜੀ, ਸਾਢੇ ਚਾਰ ਸੌ ਦੀ, ਕਮਾਲ ਹੈ ਜੀ, ਇਹ ਤਾਂ ਮੈਂ ਲੱਗਦੀ ਨਹੀਂ ਹੈਗੀ।
ਆਹ ਦੇਖੋ ਤੁਸੀਂ ਆਈਟਮ, ਕਲਰ ਡਿਜ਼ਾਈਨ ਲਓ, ਇੱਕ ਤੋਂ ਇੱਕ ਜਿੰਨੇ ਮਰਜ਼ੀ, ਜੈਸੇ ਤੁਸੀਂ ਕਹੋਗੇ ਉਨੇ ਰੰਗ ਮਿਲਣਗੇ, ਰੰਗ ਡਿਜ਼ਾਈਨ ਵਾਧੂ। ਲਓ, ਲਾਈਟ ਲੈਣੇ ਲਾਈਟ, ਡਾਰਕ, ਸਾਰੇ ਕਿਸਮ ਦੇ,
ਕਿਆ ਬਾਤ ਹੈ ਜੀ, ਸਹੀ ਹੈ ਜੀ।
ਸਿਰਫ ਸਾਢੇ ਚਾਰ ਸੌ ਰੁਪਏ 'ਚ ਜੀ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਂਦੇ ਹਾਂ ਜੀ। ਆਹ ਦੇਖੋ ਜੀ, ਜਿਸ ਚੀਜ਼ ਨੇ ਸਾਡੀ ਦੁਕਾਨ ਤੇ ਇਸ ਵਾਰੀ ਤਹਿਲਕਾ ਮਚਾਇਆ, ਇਹ ਨੇ ਜੀ ਕੰਫਰਟਰ ਡਬਲ ਬੈੱਡ ਦੇ। ਲਓ ਜੀ, ਖੋਲੋ ਜੀ। ਇਹ ਕੰਫਰਟਰ ਨੇ ਜੀ ਰਿਵਰਸੀਬਲ, ਇਧਰੋਂ ਡਿਜ਼ਾਈਨ ਹੋਰ, ਉਧਰੋਂ ਡਿਜ਼ਾਈਨ ਹੋਰ।
ਅੱਛਾ ਜੀ,
ਛੇ ਸੌ ਛੇ ਸੌ ਰੁਪਏ ਦਾ ਵਿਕਦਾ ਜੀ ਇੱਕ ਇੱਕ ਪੀਸ ਡਬਲ ਬੈੱਡ ਦਾ। ਮੈਂ ਮੈਂ ਦੇ ਰਿਹਾ ਜੀ ਸਿਰਫ ਸਾਢੇ ਚਾਰ ਸੌ ਰੁਪਏ ਚ ਦੋ
ਸਾਢੇ ਚਾਰ ਸੌ ਰੁਪਏ 'ਚ ਦੋ ਨੇ ਇਹ, ਕਮਾਲ ਹੈ ਜੀ।
ਦੋ ਪੀਸ। ਹਾਂਜੀ, ਸਿਰਫ ਦੋ ਸੌ ਪੱਚੀ ਰੁਪਏ ਦਾ। ਦੇਖੋ ਜੀ, ਦੋਹੇ ਦੋ ਸੌ ਦੋ ਸੌ ਪੱਚੀ ਰੁਪਏ ਦਾ ਰਿਵਰਸੀਬਲ
ਦੋਸਤੋ ਤੁਸੀਂ ਕੁਆਲਿਟੀ ਦੇਖੋ, ਤੁਸੀਂ ਰਿਵਰਸੀਬਲ ਔਰ ਕਲਰ ਵੀ ਔਰ ਕੁਆਲਿਟੀ ਵੀ ਦੇਖੋ ਤੁਸੀਂ।
ਟੌਪ ਕਲਾਸ। ਤੁਸੀਂ ਬਾਹਰ ਭੇਜੋ, ਘਰ ਵਰਤੋ, ਬਸ ਲਾਸਟ ਮਾਲ ਹੈ, ਲੈ ਜਾਓ ਹੁਣ। ਦੇਖੋ ਡਿਜ਼ਾਈਨ, ਸੁਪਰ ਡਿਜ਼ਾਈਨ ਹੈ ਜੀ। ਇਹ ਸਿੰਗਲ ਬੈੱਡ ਸ਼ੀਟ ਹੈ ਜੀ, ਸਿੰਗਲ। ਇਸ ਤਰ੍ਹਾਂ ਜੋੜਾ ਹੁੰਦਾ ਜੀ, ਨਾਲ ਦੋ ਦੋ ਪਿੱਲੋ ਹੁੰਦੇ ਨੇ।
ਹਲੋ, ਇੱਕ ਚੱਦਰ ਦੇ ਨਾਲ ਇੱਕ ਪਿੱਲੋ, ਇੱਕ ਚੱਦਰ ਨਾਲ ਇੱਕ ਪਿੱਲੋ। ਇਹ ਚਾਰ ਸੌ ਰੁਪਏ ਦਾ, ਚਾਰ ਚੱਦਰਾਂ, ਚਾਰ ਸੌ ਰੁਪਏ ਦੀਆਂ ਚਾਰ ਚੱਦਰਾਂ, ਸੌ ਸੌ ਰੁਪਏ ਦੀ ਨਾਲ, ਮਤਲਬ ਪਿੱਲੋ ਨਾਲ, ਪਿੱਲੋ ਨਾਲ ਪੱਕੇ ਰੰਗ ਦੀਆਂ
ਅੱਛਾ ਜੀ, ਚਾਰ ਸੌ ਸੌ ਰੁਪਏ ਦੀ ਪਿੱਲੋ ਨਾਲ। ਇਹ ਤਾਂ ਇਹਦਾ ਮਤਲਬ ਚਾਦਰ ਸੌ ਰੁਪਏ ਤੋਂ ਵੀ ਘੱਟ ਪਈ,
ਸੌ ਰੁਪਏ ਦੀ ਬਸ, ਸੌ ਰੁਪਏ, ਚਾਰ ਸੌ ਰੁਪਏ ਦੀਆਂ ਚਾਰ, ਚਾਰ ਪਿੱਲੋ ਨਾਲ ਜੀ।
ਚਾਰ ਸੌ ਰੁਪਏ ਦੀਆਂ ਚਾਰ ਪਿੱਲੋ ਨਾਲ। ਕਿਆ ਬਾਤ ਹੈ ਜੀ।
ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ, ਜਿੰਨੇ ਤੁਸੀਂ ਮਰਜ਼ੀ ਕਹੋਗੇ, ਸੈਂਕੜੇ ਡਿਜ਼ਾਈਨ,
ਮਤਲਬ ਕਿ ਜੇ ਬੰਦਾ ਹਜ਼ਾਰ ਰੁਪਇਆ ਲਿਆਏ, ਦਸ ਚਾਦਰਾਂ।
ਬਸ ਪੂਰਾ ਕੋਟਾ ਪੂਰਾ ਪੂਰਾ ਭਰ ਕੇ, ਡਬਲ ਦੀਆਂ ਵੀ ਦਵਾਂਗੇ ਨਾਲ ਸਿੰਗਲ ਦੀਆਂ ਵੀ ਦਵਾਂਗੇ, ਰਜਾ ਕੇ ਭੇਜਾਂਗੇ।
ਕਿਆ ਬਾਤ ਹੈ ਜੀ।
ਔਰ ਸਾਰੀ ਸਰਦੀਆਂ ਗਰਮੀਆਂ ਬਹੁਤ ਕੁਛ। ਇਹਦੇ ਨਾਲ ਇੱਕ ਗੱਲ ਹੋਰ ਦੱਸ ਦਿੰਦਾ, ਆਹ ਇੱਕ ਆਹ ਚੱਦਰ ਦੇਖੋ, ਪਹਿਲਾਂ ਮੈਂ ਤੁਹਾਨੂੰ ਦੱਸਦਾ ਸਰਦੀ ਦੇ ਮਾਲ ਦੀ ਡਿਜ਼ਾਈਨਿੰਗ। ਇਹ ਚੱਦਰ ਵੈਸੇ ਹੁੰਦੀ ਹੈ ਜੀ ਬੰਬੇ ਡਾਈਂਗ ਦੀ, ਹਜ਼ਾਰ ਰੁਪਏ ਦੀ ਚਾਦਰ ਹੈ ਜੀ। ਅਸੀਂ ਇਹਦੀ ਕੀਮਤ ਰੱਖੀ ਹੈ ਜੀ, ਧਮਾਕੇਦਾਰ ਗੱਲ ਹੈ ਜੀ ਸੁਣਨ ਵਾਲੀ, ਹਜ਼ਾਰ ਰੁਪਏ ਦੀਆਂ ਚਾਰ, ਇੱਕ ਹਜ਼ਾਰ ਰੁਪਏ 'ਚ ਚਾਰ ਚਾਦਰਾਂ, ਮਤਲਬ ਢਾਈ ਸੌ ਰੁਪਏ ਦੀ ਇੱਕ।
ਹੂੰ ਚਾਰ ਢਾਈ ਸੌ ਰੁਪਏ ਦੀ ਇੱਕ। ਕਿਆ ਬਾਤ ਹੈ ਜੀ।
ਦੇਖੋ ਕੈਸੇ ਕੈਸੇ ਗਿਫਟ ਆਈਟਮਾਂ ਨੇ ਜੀ। ਇੱਕ ਚੀਜ਼ ਮੈਂ ਪਿਛਲੀ ਵਾਰ ਭੁੱਲ ਗਿਆ ਜੀ, ਪਿੱਛੇ ਮੈਂ ਐਡ ਪਾਈ ਸੀ, ਇਹ ਸਿਲਕ ਦੇ ਸੂਟ ਨੇ ਜੀ, ਪਿਓਰ ਦੇ, ਪਿਓਰ ਸਿਲਕ ਦੇ ਸੂਟ। ਤੁਹਾਨੂੰ ਕਿਸੇ ਵੀ ਦੁਕਾਨ ਤੇ ਪੁੱਛੋਗੇ ਛੇ ਸੌ ਦੇ, ਸੱਤ ਸੌ ਦੇ, ਕਿਉਂਕਿ ਮੈਂ ਖੁਦ ਵੀ ਵੇਚਦਾ ਰਿਹਾ। ਇਹਦਾ ਰੇਟ ਕੱਢਿਆ ਜੀ ਸਿਰਫ ਢਾਈ ਸੌ ਰੁਪਏ ਦਾ, ਲਾਈਨਿੰਗ ਵੀ ਨਹੀਂ ਆਉਂਦੀ ਜੀ, ਪੰਜ ਮੀਟਰ ਮੈਂ ਸੂਟ ਦੇ ਰਿਹਾ ਜੀ, ਪਿਓਰ ਸਿਲਕ ਦਾ ਸੂਟ ਸਿਰਫ ਢਾਈ ਸੌ ਰੁਪਏ ਦਾ, ਪੰਜ ਮੀਟਰ।
ਹਾਂ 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 ਢਾਈ ਸੌ ਰੁਪਏ। ਕਿਆ ਬਾਤ ਹੈ ਜੀ।
ਹਾਂਜੀ, ਪਿਓਰ ਸਿਲਕ ਅਪਾੜਾ, ਜਿਹਨੂੰ ਆਪਾਂ ਅਪਾੜਾ ਸਿਲਕ ਕਹਿੰਦੇ ਹਾਂ, ਪੰਜ ਮੀਟਰ ਦਾ ਸੂਟ ਢਾਈ ਸੌ ਰੁਪਏ 'ਚ।
ਹਾਂ,
ਕਲਰ ਡਿਜ਼ਾਈਨ ਜਿੰਨੇ ਵੀ ਸਤਾਰਾਂ ਅਠਾਰਾਂ ਜਿੰਨੇ ਵੀ ਹੋਣਗੇ ਮਿਲ ਜਾਣਗੇ। ਸਾਡੇ ਕੋਲ ਨਾ ਜੀ ਫੁਲਕਾਰੀ ਵੀ ਹੁੰਦੀ ਆ, ਅਸੀਂ ਫੁਲਕਾਰੀਆਂ ਵੀ ਰੱਖਦੇ ਹਾਂ। ਦੋ ਸੌ ਰੁਪਏ ਤੋਂ ਸ਼ੁਰੂ ਹੋ ਕੇ ਪੱਚੀ ਸੌ ਤਿੰਨ ਹਜ਼ਾਰ ਤੱਕ ਦੀ ਫੁਲਕਾਰੀ ਹੈ, ਜਿਹੋ ਜਿਹੀਆਂ ਮਰਜ਼ੀ ਲਓ। ਫੁਲਕਾਰੀ ਦੇਖੋ ਇੱਕ ਤੋਂ ਇੱਕ ਸੋਹਣੇ, ਲਓ ਆਹ ਸਾਰੀਆਂ ਇੱਕ ਤੋਂ ਇੱਕ, ਜਿੰਨੇ ਕਹੋਗੇ ਸੈਂਕੜੇ ਡਿਜ਼ਾਈਨ ਨੇ ਜੀ ਫੁਲਕਾਰੀਆਂ ਦੇ। ਵਿਆਹ ਸ਼ਾਦੀਆਂ ਲਈ ਜਿਵੇਂ ਕਿ ਆਪਾਂ ਨੂੰ ਲੋਈਆਂ ਦੇਣੀਆਂ ਪੈਂਦੀਆਂ ਨੇ ਕੰਬਲਾਂ ਦੇ ਨਾਲ ਨਾਲ, ਕੰਬਲ ਵੀ ਹੈ, ਕੰਬਲ ਬੈਗ 'ਚ ਪਾ ਕੇ ਇੱਕ ਕਿਲੋ ਦਾ ਦੋ ਸੌ ਪੱਚੀ ਰੁਪਏ 'ਚ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ
ਡਬਲ ਬੈੱਡ ਦਾ, ਡਬਲ ਬੈੱਡ ਦਾ ਕੰਬਲ ਸਿਰਫ ਤਿੰਨ ਸੌ ਪਚਾਨਵੇਂ ਰੁਪਏ 'ਚ।
ਅੱਛਾ ਜੀ,
ਬਿਲਕੁਲ ਤਿੰਨ ਸੌ ਪਚਾਨਵੇਂ ਰੁਪਏ ਦਾ ਡਬਲ ਬੈੱਡ ਦਾ ਕੰਬਲ ਲੈ ਕੇ ਹੁਣੇ ਰੱਖ ਲਓ, ਤੁਹਾਡੀ ਗੁੱਡੀਆਂ ਦਾ ਵਿਆਹ ਹੁਣੇ ਹੀ ਲੈ ਲਓ।
ਕੰਬਲ ਉਹ ਵੀ ਆਪਾਂ ਦਿਖਾ ਦਾਂਗੇ
ਸਾਰਾ ਕੁਝ ਦਿਖਾਵਾਂਗੇ। ਸਾਡੇ ਕੋਲ ਲੋਈਆਂ ਹੁੰਦੀਆਂ ਦੇਣ ਲੈਣ ਵਾਲੀ ਸੌ ਰੁਪਏ, ਡੇਢ ਸੌ, ਦੋ ਸੌ, ਅੱਗੇ ਸਰਦੀਆਂ ਵਾਲੀਆਂ ਪੰਜ ਸੌ, ਸੱਤ ਸੌ, ਦੋ ਹਜ਼ਾਰ, ਪੱਚੀ ਸੌ ਤੱਕ ਬਹੁਤ ਕੁਛ।
ਜੀ।
ਆਹ ਦੇਖੋ ਜੀ ਪੈਕਿੰਗ ਦੀ ਬੈੱਡ ਸ਼ੀਟ ਲਾਸਟਿਕ ਦੀ ਜੀ, ਸਿਰਫ ਤਿੰਨ ਸੌ ਪੱਚੀ ਰੁਪਏ 'ਚ।
ਅੱਛਾ ਜੀ,
ਆ ਲਓ ਜੀ, ਜਿੱਡਾ ਮਰਜ਼ੀ ਤੁਹਾਡਾ ਨੌ ਇੰਚੀ ਬੈੱਡ ਹੋਵੇ, ਬਾਰਾਂ ਇੰਚੀ ਬੈੱਡ ਹੋਵੇ, ਬਾਹਰ ਭੇਜਣਾ ਹੋਵੇ, ਤਿੰਨ ਸੌ ਪੱਚੀ ਰੁਪਏ ਦੀ ਜੀ ਬੈੱਡ ਸ਼ੀਟ।
ਅੱਛਾ ਜੀ, ਇਹ ਤਾਂ ਸਟੱਫ ਬੜਾ ਸੌਫਟ ਸਟੱਫ ਹੈ।
ਬਹੁਤ ਵਧੀਆ ਸਟੱਫ ਹੈ, ਸੌਫਟ ਹੈ ਔਰ ਪਿਓਰ ਸੂਤੀ ਹੈ ਪਿੱਲੋ ਨਾਲ।
ਹਾਂ, ਕਿਆ ਬਾਤ ਹੈ ਜੀ।
ਤਿੰਨ ਸੌ ਪੱਚੀ, ਰੰਗ ਡਿਜ਼ਾਈਨ ਵਾਧੂ।
ਸਾਰੇ ਡਿਜ਼ਾਈਨ ਮਿਲਣਗੇ ਜੀ। ਲਓ, ਬਾਕੀ ਚਾਦਰਾਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਬਾਰਾਂ ਸੌ, ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਜਿਹੋ ਜਿਹੀ ਮਰਜ਼ੀ ਕੋਈ ਮੰਗ ਲਵੇ, ਸਾਰਾ ਕੁਛ ਹੈ, ਉਹ ਫੁੱਲ ਕੋਟਾ।
ਜੀ ਜੀ ਜੀ।
ਬਾਕੀ ਆਹ ਜੀ ਕਿੰਗ ਸਾਈਜ਼ ਚਾਦਰ ਹੈ। ਲਓ ਜੀ, ਆਮ ਇਹਦੀ ਕੀਮਤ ਹੈ ਜੀ ਬਾਜ਼ਾਰ ਦੇ ਵਿੱਚ ਬਾਰਾਂ ਸੌ, ਪੰਦਰਾਂ ਸੌ।
ਅੱਛਾ ਜੀ।
ਚਾਦਰ ਦੇਖੋ ਜੀ, ਬੰਦਾ ਪਿੱਛੇ ਤੱਕ ਦਿਖਾਉਂਦੇ ਹੀ ਬਾਹਾਂ ਵੀ ਥੱਕ ਜਾਂਦੀਆਂ ਨੇ, ਐਡੀ ਵੱਡੀ ਚਾਦਰ ਹੈ, ਸਿਰਫ ਪੰਜ ਸੌ ਰੁਪਏ 'ਚ ਕਿੰਗ ਸਾਈਜ਼।
ਬੱਲੇ ਬੱਲੇ ਬੱਲੇ। ਹਾਂ, ਇਹ ਪੰਜ ਸੌ ਰੁਪਏ ਹੈ?
ਹਾਂਜੀ, ਹਜ਼ਾਰ ਰੁਪਏ ਵਾਲੀ ਚਾਦਰ ਹੈ ਅੱਧੇ ਰੇਟ 'ਚ ਜੀ।
ਕਮਾਲ ਹੈ ਜੀ।
ਕਲਰ ਡਿਜ਼ਾਈਨ ਬਹੁਤ, ਲਓ ਜਿੰਨੇ ਮਰਜ਼ੀ ਕਲਰ ਵਾਧੂ ਜੀ, ਪੰਜ ਸੌ ਰੁਪਏ ਦੀ ਸਿਰਫ।
ਕਿਆ।
ਤੁਸੀਂ ਇਹ ਨਾ ਸਮਝਣਾ ਵੀ ਚਾਦਰਾਂ ਦਿਖਾਈਆਂ ਦੋ ਸੌ, ਤਿੰਨ ਸੌ, ਇਹੀ ਨਹੀਂ ਹੈਗਾ ਕੋਲ, ਬਹੁਤ ਕੁਛ, ਇੱਕ ਤੋਂ ਇੱਕ ਵਧੀਆ ਵੈਰਾਈਟੀ। ਤੁਹਾਨੂੰ ਇੱਕ ਸੈਂਪਲ ਦੇ ਤੌਰ ਤੇ ਬੈੱਡ ਸ਼ੀਟ ਦਿਖਾਣਾ, ਜਿਵੇਂ ਕਿ ਤੁਹਾਡੀ ਬੇਟੀ ਦੀ ਸ਼ਾਦੀ ਹੋਵੇ, ਚਾਦਰ ਅਗਲਾ ਦੇਖਣਗੇ ਸਹੁਰਿਆਂ ਦੇ ਘਰ 'ਚ ਵੀ ਹਾਂ ਚਾਦਰ ਆਈ ਹੈ। ਲਓ, ਕੁੜੀ ਦੇ ਸਹੁਰੇ ਪੁੱਛਣਗੇ, ਦੇਖਣਗੇ ਵੀ ਹੈ ਇਹੋ ਜਿਹੀ ਚਾਦਰਾਂ ਵੀ ਹੁੰਦੀਆਂ ਨੇ।
ਅੱਛਾ ਜੀ।
ਹਾਂ, ਕਲਾਸ, ਰੀਜ਼ਨੇਬਲ ਰੇਟ ਔਰ ਏ ਕਲਾਸ ਆਈਟਮ।
ਅੱਛਾ ਜੀ, ਇਹਨਾਂ ਦਾ ਕੀ ਪ੍ਰਾਈਸ ਹੋਏਗਾ ਜੀ?
ਬਸ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਕਿੰਗ ਸਾਈਜ਼ ਨੇ।
ਅੱਛਾ ਜੀ।
ਲਾ ਲਓ, ਵੈਡਿੰਗ ਬੈੱਡ ਸ਼ੀਟ ਕਹਿੰਦੇ ਨੇ ਜੀ ਇਹਨੂੰ, ਕੁੜੀਆਂ ਦੇ ਵਿਆਹ ਵਾਸਤੇ। ਲਓ, ਕਲਾਸ Class class
ਵਾਹ ਜੀ ਵਾਹ, ਕੀ ਬਾਤ ਹੈ। ਇਹ ਤਾਂ ਵੈਸੇ ਹੀ ਦੀਵਾਰ ਤੇ ਵੀ ਟੰਗੀ ਹੋਵੇ ਨਾ ਕਿਤੇ, ਵੈਸੇ ਹੀ ਉਹ ਬਣ ਜਾਂਦੀ ਹੈ ਘਰ ਦੀ।
ਜੀ, ਸੀਨਰੀ ਵਰਗੀ, ਸੀਨਰੀ ਵਰਗੀ ਬੈੱਡ ਸ਼ੀਟ ਆ।
ਹਾਂ।
ਐਸੇ ਅਸੀਂ ਆਈਟਮਾਂ, ਤੁਸੀਂ ਆਓ, ਤੁਹਾਨੂੰ ਤੁਹਾਡਾ ਮਨ ਖੁਸ਼ ਕਰਕੇ ਭੇਜਾਂਗੇ। ਕੰਫਰਟਰ ਵੀ ਦਿਖਾ ਦੇ। ਇੱਕ ਆ ਜੀ ਸਾਡੇ ਕੋਲ ਕੰਫਰਟਰ, ਇਹਨੂੰ ਕੰਫਰਟਰ ਸੈੱਟ ਕਹਿੰਦੇ ਨੇ।
ਹੂੰ।
ਇਹਦੇ ਵਿੱਚ ਜੀ ਨਾਲ ਕੰਫਰਟਰ ਹੁੰਦਾ, ਨਾਲ ਇਹਦੇ ਪੈਕਿੰਗ ਬੈੱਡ ਸ਼ੀਟ ਹੁੰਦੀ ਹੈ ਜੀ। ਲਓ ਜੀ, ਆਹ ਦੇਖੋ ਜੀ, ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ। ਆਹ ਦੇਖੋ ਜੀ, ਪੈਕਿੰਗ ਵਾਲੀ ਬੈੱਡ ਸ਼ੀਟ ਹੁੰਦੀ ਹੈ ਇਹਦੇ 'ਚ, ਪੈਕਿੰਗ ਵਾਲੀ। ਆਮ ਇਹਦੀ ਮਾਰਕੀਟ ਰੇਟ ਆ, ਸੈਲੀਬ੍ਰੇਸ਼ਨ ਨੰਬਰ ਹੈ, ਪੰਦਰਾਂ ਸੌ, ਸੋਲਾਂ ਸੌ ਰੁਪਏ ਦੀ ਇਹਦੀ ਕੀਮਤ ਹੈ। ਆਪਾਂ ਨੇ ਇਹਦਾ ਰੇਟ ਰੱਖਿਆ ਸਿਰਫ ਸਾਢੇ ਨੌ ਸੌ ਰੁਪਏ ਦੀ।
ਕੀ ਬਾਤ ਹੈ ਜੀ।
ਸਾਢੇ ਨੌ ਸੌ ਰੁਪਏ ਦੇ ਵਿੱਚ ਪੈਕਿੰਗ ਬੈੱਡ ਸ਼ੀਟ ਨਾਲ ਕੰਫਰਟਰ ਸੈੱਟ।
ਕੀ ਬਾਤ ਹੈ ਜੀ।
ਮਤਲਬ ਇਸ ਤੋਂ ਅੱਛੇ ਵੀ ਇਹ ਨਹੀਂ ਹੈ ਵੀ ਇੰਨੇ ਕੁ ਤੱਕ ਹੀ ਨੇ, ਪੰਦਰਾਂ ਸੌ, ਬਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਹਰ ਤਰ੍ਹਾਂ ਦੇ ਕੰਫਰਟਰ ਸੈੱਟ ਨੇ। ਇੱਕ ਆਹ ਆਇਆ ਜੀ, ਬਹੁਤ ਵਧੀਆ, ਇਹ ਵੀ ਸਾਰੇ ਕੰਫਰਟਰ ਸੈੱਟ ਨੇ। ਇਹ ਗਲੋਸਟਰ ਦਾ, ਆਮ ਇਹਦੀ ਕੀਮਤ ਬਾਈ ਸੌ, ਇੱਕੀ ਸੌ, ਬਾਈ ਸੌ ਹੈ। ਆਪਾਂ ਇਹਦਾ ਰੇਟ ਰੱਖਿਆ ਜੀ ਸਿਰਫ ਗਿਆਰਾਂ ਸੌ ਰੁਪਏ।
ਕੀ ਬਾਤ ਹੈ।
ਇਹਦੇ 'ਚ ਵੀ ਪੈਕਿੰਗ ਬੈੱਡ ਸ਼ੀਟ ਹੈ ਔਰ ਨਾਲ ਇਹਦੇ ਕੰਫਰਟਰ ਸੈੱਟ ਹੈ।
ਸਹੀ ਹੈ।
ਇਹ ਗਿਆਰਾਂ ਗਿਆਰਾਂ ਸੌ ਰੁਪਏ 'ਚ। ਮਤਲਬ ਬਹੁਤ ਕੁਛ ਹੈ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ। ਇੱਕ ਨਾ ਜੀ ਮੈਂ ਆਪਣੇ ਕਸਟਮਰ ਨੂੰ ਦੱਸ ਦਿੰਦਾ, ਜਿਵੇਂ ਕਿ ਸਾਡੇ ਇਲਾਕੇ ਦੇ ਵਿੱਚ ਨਾ ਜੀ ਇੱਕ ਬਹੁਤ ਬੜੀ ਕਮੀ ਹੈ, ਗੁਰੂ ਘਰ ਦਾ ਸਮਾਨ ਲੈਣਾ ਹੋਵੇ ਜਾਂ ਕਿਸੇ ਮੰਦਰ ਵਾਸਤੇ ਕੋਈ ਸਮਾਨ ਲੈਣਾ ਹੋਵੇ ਤਾਂ ਆਪਾਂ ਨੂੰ ਲੁਧਿਆਣੇ ਜਾਣਾ ਪੈਂਦਾ। ਗੁਰੂ ਘਰ ਦੀਆਂ ਵਿਛਾਈਆਂ, ਗਲੀਚੇ, ਸੱਚਖੰਡ ਲਈ ਕਰਟਨਸ, ਤਾਂ ਹਰ ਇੱਕ ਆ ਦੇਖੋ, ਜਿਵੇਂ ਆ ਗਲੀਚਾ ਦੇਖੋ ਕਿੱਡਾ ਗਲੀਚਾ ਜੀ, ਕਮਰੇ ਨਾਲੋਂ ਵੀ ਵੱਡਾ।
ਆਹ ਦੇਖੋ ਕਿੱਡਾ ਗਲੀਚਾ, ਤੁਹਾਨੂੰ ਇਹ ਮਿਲਣਾ ਤਿੰਨ ਤਿੰਨ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਇਹ ਦੇਣਾ ਪੰਦਰਾਂ ਸੌ ਰੁਪਏ ਦਾ।
ਓਹੋ, ਕੀ ਬਾਤ ਹੈ ਜੀ। ਇਹ ਪੰਦਰਾਂ ਸੌ ਰੁਪਏ ਦਾ?
ਹਾਂ ਜੀ ਹਾਂ, ਦੇਖੋ ਕਿੱਡਾ ਗਲੀਚਾ ਹੈ ਜੀ, ਤੁਹਾਨੂੰ ਇਹ ਤਿੰਨ ਹਜ਼ਾਰ ਦੇ ਘੱਟ ਨਹੀਂ ਮਿਲਣਾ, ਅਸੀਂ ਪੰਦਰਾਂ ਸੌ ਰੁਪਏ 'ਚ ਦੇਣਾ।
ਕੀ ਬਾਤ ਹੈ ਜੀ,
ਮੈਂ ਵੈਸੇ ਵੀ ਨਾ ਜੀ ਗੁਰਦੁਆਰੇ ਗੁਰੂ ਘਰ ਦਾ ਸਮਾਨ ਰੱਖਣ ਦੀ ਤਿਆਰੀ ਕਰ ਰਿਹਾ, ਜਿਵੇਂ ਕਿ ਵਧੀਆ ਰੁਮਾਲਾ ਹਜ਼ਾਰ, ਬਾਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਤੱਕ ਵਧੀਆ ਰੁਮਾਲੇ, ਉਹਦੇ ਨਾਲ ਨਾਲ ਗੁਰੂ ਘਰ ਦਾ ਸਾਰਾ ਸਮਾਨ, ਥੱਲੇ ਵਿਛਾਉਣ ਵਾਲੀਆਂ ਵਿਛਾਈਆਂ, ਠੀਕ ਹੈ ਜੀ, ਬਹੁਤ ਸੁੰਦਰ ਸੁੰਦਰ ਰੁਮਾਲੇ, ਉੱਪਰ ਚਾਨਣੀ ਸਾਹਿਬ, ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਾਊਂਗਾ ਜੀ ਗੁਰੂ ਘਰਾਂ ਵਾਸਤੇ। ਤੋਂ ਕਿਤੇ ਜਾਣ ਦੀ ਆਲੇ ਦੁਆਲੇ ਲੱਭਣ ਦੀ ਲੋੜ ਨਹੀਂ।
ਕੀ ਬਾਤ।
ਆਹ ਦੇਖੋ ਜੀ, ਜਿਵੇਂ ਇਹੋ ਜਿਹੀਆਂ ਚੀਜ਼ਾਂ, ਆਹ ਦੇਖੋ ਸਿਰਫ ਸੌ ਸੌ ਰੁਪਏ 'ਚ ਕੈਸੇ ਕੈਸੇ ਪੀਸ ਨੇ, ਸੌ ਰੁਪਏ ਦਾ ਜੀ।
ਸਹੀ। ਇਹ ਇਹ ਸੌ ਰੁਪਏ ਦੇ?
ਤੁਸੀਂ ਕਿਸੇ ਨੂੰ ਗਿਫਟ ਕਰਨਾ, ਘਰ 'ਚ ਰੱਖਣਾ, ਸੋਫਿਆਂ ਦੇ ਸਾਰਾ ਸਾਰੀ ਵੈਲਵਟ ਲੱਗੀ ਆ, ਸੌ ਰੁਪਏ ਦਾ।
ਅੱਛਾ, ਇਹ ਤਾਂ ਹੈ ਬੜੇ ਪਿਆਰੇ, ਦੀਵਾਲੀ ਨੂੰ ਗਿਫਟ ਕਰ ਦਿਓ ਤੁਸੀਂ ਕਿਸੇ ਨੂੰ। ਕਮਾਲ ਹੈ ਜੀ।
ਬੜਾ ਕੁਛ, ਬਹੁਤ ਵੈਰਾਈਟੀਆਂ ਨੇ। ਤੁਹਾਨੂੰ ਹੋਰ ਵੀ ਦਿਖਾਣਾ ਜੀ ਮੈਂ, ਚਲੋ ਤੁਹਾਨੂੰ ਸ਼ੁਰੂ ਕਰਾਵਾਂ, ਦਿਖਾਵਾਂ ਜੀ। ਆਹ ਸੋਰੀ, ਬੈੱਡ ਸ਼ੀਟਾਂ ਦੇਖ ਲਈਆਂ ਸਾਰੀਆਂ, ਸਾਰੀ ਪੈਕਿੰਗ ਵਾਲੀਆਂ ਬੈੱਡ ਸ਼ੀਟਾਂ, ਹੈਵੀ ਬੈੱਡ ਸ਼ੀਟਾਂ। ਉਸ ਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਸਾਡੇ ਖਾਸ ਕਰਕੇ ਕਸਟਮਰ ਨੂੰ ਬੜਾ ਸ਼ਿਕਾਇਤ ਰਹਿੰਦੀ ਸੀ ਵੀ ਅਸੀਂ ਨਹੀਂ ਜੀ ਪੌੜੀ ਚੜ੍ਹ ਕੇ ਉੱਤੇ ਜਾਣਾ।
ਹੂੰ,
ਆਹ ਦੇਖੋ ਜੀ, ਲਿਫਟ ਲਾਤੀ,
ਕੀ ਬਾਤ ਹੈ ਜੀ।
ਆਹ ਲਿਫਟ ਲਗਾਤੀ ਜੀ ਉੱਤਲੀ।
ਅੱਛਾ, ਬਜ਼ੁਰਗਾਂ ਨੂੰ ਵੀ ਸੁਖਾਲਾ।
ਹਾਂ, ਉੱਤੇ ਵਿੱਚ ਆਪਣੇ ਚੇਅਰ 'ਤੇ ਬੈਠੋ, ਉੱਪਰ ਬੈਠੋ, ਪਹਿਲੀ ਮੰਜ਼ਿਲ, ਦੂਜੀ ਮੰਜ਼ਿਲ, ਜੋ ਲੈਣਾ ਲਿਫਟ ਦੇ ਵਿੱਚ ਬਹਿ ਕੇ ਜਾਓ।
ਕੀ ਬਾਤ ਹੈ ਜੀ।
ਹਾਂਜੀ, ਉਸ ਤੋਂ ਬਾਅਦ ਆ ਦੇਖੋ ਜੀ, ਸਾਰੇ ਗੱਦਾ ਕਵਰ ਹੋ ਗਿਆ, ਚਟਾਈਆਂ ਹੋ ਗਈਆਂ, ਟਾਵਲਸ ਹੋ ਗਏ, ਫੁਲਕਾਰੀਆਂ ਹੋ ਗਈਆਂ, ਸਾਰੇ ਵਧੀਆ ਤੋਂ ਵਧੀਆ। ਆਹ ਤੁਹਾਡੇ ਸੋਫੇ ਦੇਖੋ ਜੀ, ਸੋਫਿਆਂ ਦੇ ਥਾਨ ਇੱਕ ਨਹੀਂ ਸੈਂਕੜੇ ਸੋਫਿਆਂ ਦੇ ਥਾਨ ਜੀ, ਇੱਕ ਤੋਂ ਇੱਕ ਵਧੀਆ ਸਾਰੇ, ਰਜਾਈਆਂ, ਬਿਸਤਰੇ, ਹਰ ਇੱਕ ਚੀਜ਼।
ਹੂੰ, ਸਹੀ ਹੈ।
ਉਸ ਤੋਂ ਇਲਾਵਾ ਜੀ ਤੁਹਾਨੂੰ ਦਰੀ, ਖੇਸ, ਸਾਡੇ ਕੋਲ ਸਾਰੀਆਂ ਚੀਜ਼ਾਂ ਨੇ। ਆਹ ਫਲੋਰ Mat ਜੀ, ਫਲੋਰ Mat ਹੋ ਗਏ ਸਾਰੇ, ਗਲੀਚੇ ਹੋ ਗਏ, ਇੱਕ ਤੋਂ ਇੱਕ ਵਧੀਆ। ਦੇਖੋ ਗਲੀਚੇ ਟੌਪ ਕਲਾਸ ਡਰਾਇੰਗ ਰੂਮ ਵਾਲੇ ਜੀ। ਆ ਨੀਚੇ ਵਿਛਾਉਣ ਵਾਲੇ ਵੈਸੇ ਸਿੰਪਲ ਹੋ ਗਿਆ, ਫਲੋਰ Mat ਹੋ ਗਿਆ।
ਕੀ ਬਾਤ ਹੈ।
ਉਸ ਤੋਂ ਇਲਾਵਾ ਅਸੀਂ ਸ਼ੁਰੂ ਕਰਿਆ ਜੀ ਨਾਲ ਬੜੇ ਸੈਂਕੜੇ ਥਾਨ ਆਏ ਪਏ ਨੇ, ਉੱਪਰ ਪਏ ਨੇ ਬੰਦ। ਆਹ ਲਓ ਦੇਖੋ, ਇਹ ਸੋਫਿਆਂ ਦੇ ਥਾਨ ਨੇ ਜੀ, ਸੋਫਿਆਂ ਦੇ ਕੱਪੜਾ ਚੜਾਉਣ ਵਾਸਤੇ।
ਅੱਛਾ ਜੀ,
ਟੇਲਰ ਵੀ ਆ ਸਾਡੇ ਕੋਲ, ਸਾਡੇ ਕੋਲ ਟੇਲਰ ਵੀ ਆ ਜੀ, ਤੁਹਾਡੇ ਘਰ ਬਹਿ ਕੇ ਬਣਾ ਕੇ ਆਊਗਾ ਜੀ, ਪੂਰਾ ਫੁੱਲ ਪ੍ਰਬੰਧ ਹੈ।
ਅੱਛਾ ਜੀ, ਅੱਛਾ ਜੀ, ਮਤਲਬ ਕਿ ਪੂਰਾ ਪ੍ਰਬੰਧ ਹੈ ਵੀ ਇੱਕ ਵਾਰੀ ਆ ਜਾਓ ਸ਼ੋਰੂਮ 'ਚ ਤੇ ਚਿੰਤਾ ਖਤਮ।
ਹਾਂਜੀ, ਵੈਲ ਚਿੰਤਾ ਖਤਮ। ਥਾਨ ਦੇਖੋ ਜੀ, ਹਲੇ ਨੀਚੇ ਦਵੇ ਸੁੱਕੀ ਸ਼ੁਰੂ ਕਰਿਆ ਨਾ ਜੀ, ਹਲੇ ਦੇਖੋ ਸਾਰੇ ਪਏ ਨੇ ਥਾਨ, ਵਧੀਆ ਤੋਂ ਵਧੀਆ।
ਸਹੀ ਹੈ।
ਵੈਲਵਟ ਦੀਆਂ ਸੌ ਰੁਪਏ ਤੋਂ ਸ਼ੁਰੂ ਹੋ ਕੇ ਦੋ ਸੌ ਢਾਈ ਸੌ ਰੁਪਏ ਤੱਕ, ਬਹੁਤ ਵਧੀਆ ਤੋਂ ਵਧੀਆ ਚੀਜ਼, ਦੋ ਸੌ ਢਾਈ ਸੌ ਰੁਪਏ ਤੱਕ ਵਧੀਆ ਸੋਫੇ ਦਾ ਥਾਨ ਜੀ।
ਅੱਛਾ ਜੀ, ਸਿਰਫ ਸੌ ਰੁਪਏ ਤੋਂ ਲੈ ਕੇ ਹੈ। ਅੱਛਾ ਜੀ, ਇਹ ਤਾਂ ਇਦਾਂ ਲੱਗ ਰਿਹਾ ਪਤਾ ਨਹੀਂ ਕਿੰਨਾ ਬਿਹਤਰੀਨ, ਕਿੰਨਾ ਮਹਿੰਗਾ ਹੈ ਇਹ।
ਹੈ ਮਹਿੰਗਾ ਜੀ, ਪਰ ਆਪਾਂ ਨੇ ਰੇਟ ਸਸਤਾ ਰੱਖਿਆ, ਆਪਾਂ ਨੇ ਰੱਖਿਆ ਸਸਤਾ।
ਸਹੀ, ਸਹੀ ਹੈ।
ਉਸ ਤੋਂ ਬਾਅਦ ਤੁਹਾਨੂੰ ਜੀ curtains, ਆਹ ਟਿਸ਼ੂ ਦਾ ਪਰਦਾ, ਕਢਾਈ ਹੋਈ ਹੈ ਜੀ ਉੱਪਰ, ਤੁਹਾਨੂੰ ਮਿਲੇਗਾ ਹਜ਼ਾਰ ਰੁਪਏ ਦਾ ਕਰਟਨਸ।
ਅੱਛਾ ਜੀ।
ਮੈਂ ਇਹਦਾ ਰੇਟ ਰੱਖਿਆ ਜੀ ਸਿਰਫ ਤਿੰਨ ਸੌ ਰੁਪਏ ਦਾ।
ਅੱਛਾ ਜੀ।
ਤਿੰਨ ਸੌ ਰੁਪਏ ਦਾ ਕਰਟਨ ਹੈ ਟਿਸ਼ੂ ਦੇ ਉੱਪਰ, ਸਾਰਾ ਵਰਕ ਹੋਇਆ ਜੀ ਸਾਰੇ ਤੇ, ਤਿੰਨ ਸੌ ਰੁਪਏ 'ਚ।
ਟਿਸ਼ੂ ਦੇ ਉੱਪਰ ਹੈ, ਬੜਾ ਪਿਆਰਾ। ਕੀ ਬਾਤ ਹੈ ਜੀ।
ਆ ਦੇਖੋ ਸਾਰੇ ਟਿਸ਼ੂ ਦੇ ਨੇ ਜੀ ਅਲੱਗ-ਅਲੱਗ ਡਿਜ਼ਾਈਨ। ਉਸ ਤੋਂ ਬਾਅਦ ਸਸਤੇ ਪਰਦੇ ਜੀ ਸ਼ੁਰੂ ਕਰਤੇ ਜੀ, ਸਿਰਫ ਸੌ ਰੁਪਏ ਦਾ ਪਰਦਾ ਜੀ, ਸੌ ਸੌ ਰੁਪਏ ਦੇ ਵਿੱਚ ਜੀ ਸਾਰੇ।
ਇਹ ਸੌ ਰੁਪਏ ਦਾ? ਕੀ ਬਾਤ ਹੈ ਜੀ।
ਹਾਂਜੀ, ਸੌ ਰੁਪਏ ਦਾ। ਫਿਰ ਉਸ ਤੋਂ ਅੱਛੇ ਜਿਵੇਂ ਥੋੜ੍ਹਾ ਥੋੜ੍ਹਾ ਨਾਲ ਨਾਲ ਦੋ ਸੌ ਦੀ ਰੇਂਜ। ਆ ਦੇਖੋ ਡਿਜ਼ਾਈਨ ਦੇਖੋ ਦੋ ਸੌ ਰੁਪਏ 'ਚ, ਮੋਟਾ ਸਟੱਫ, ਇੱਕ ਤੋਂ ਇੱਕ ਵਧੀਆ।
ਕੀ ਬਾਤ ਹੈ ਜੀ।
ਆ ਸਾਰੇ ਥ੍ਰੀ ਡੀ ਵਗੈਰਾ ਜਿੰਨੇ ਵੀ ਨੇ ਸਭ ਦੋ ਸੌ ਰੁਪਏ 'ਚ। ਆ ਦੋ ਸੌ ਰੁਪਏ ਦੇ ਕਰਟਨ ਨੇ ਜੀ ਸਾਰੇ। ਉਸ ਤੋਂ ਬਾਅਦ ਢਾਈ ਸੌ, ਤਿੰਨ ਸੌ, ਮਤਲਬ ਸਾਰੀਆਂ ਵੈਰਾਈਟੀਆਂ ਨੇ ਜਿੰਨੀਆਂ ਮਰਜ਼ੀ। ਪਹਿਲਾਂ ਕਸਟਮਰ ਨੂੰ ਸ਼ਿਕਾਇਤ ਹੁੰਦੀ ਸੀ ਵੀ ਕਰਟਨ ਹੀ ਨਹੀਂ ਹੈਗੇ, ਹੁਣ ਤੁਸੀਂ ਆਓ ਦੇਖੋ ਕਿਲੋਮੀਟਰ ਤੱਕ ਪੜਦੇ ਹੀ ਪੜਦੇ ਨੇ, ਤੁਸੀਂ ਦੇਖ ਦੇਖ ਕੇ ਥੱਕ ਜਾਣਾ। ਆ ਲਓ ਤੁਹਾਨੂੰ ਇੱਕ ਚੀਜ਼ ਦਿਖਾਣਾ ਜੀ ਕਸਟਮਰ ਦੇ ਲਈ, ਤਿੰਨ ਸੌ ਰੁਪਏ ਦਾ ਪੜਦਾ ਵੈਲਵਟ ਦਾ,
ਕੀ ਬਾਤ ਹੈ ਜੀ।
ਤਿੰਨ ਸੌ ਰੁਪਏ 'ਚ ਸਿਰਫ ਵੈਲਵਟ ਦਾ ਪੜਦਾ ਹੈ ਜੀ।
ਤਿੰਨ ਸੌ। ਕੀ ਬਾਤ ਹੈ ਜੀ।
ਹੈਰਾਨੀ ਵਾਲੀ ਗੱਲ, ਕਦੇ ਵੀ ਨਹੀਂ ਮਿਲ ਸਕਦਾ।
ਬਿਲਕੁਲ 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 ਬਿਲਕੁਲ।
ਕੰਟਰਾਸਟ ਬਣਾਓ ਜੀ, ਦੇਖੋ ਕਿੰਨੀ ਸੋਹਣੀ ਕੰਟਰਾਸਟ ਹੈ, ਤਿੰਨ ਸੌ ਰੁਪਏ ਦਾ ਮਤਲਬ ਤਿਆਰ ਜੀ, ਤੁਸੀਂ ਜਾ ਕੇ ਸਿਰਫ ਟੰਗ ਲੈਣਾ ਜੀ।
ਹਾਂ, ਤਿੰਨ ਸੌ ਰੁਪਏ ਦਾ। ਇਹ ਤੇ ਤਿੰਨ ਸੌ ਰੁਪਏ ਦਾ ਬਣਿਆ ਬਣਾਇਆ ਦੋਗੇ ਤਿਆਰ? ਕੀ ਬਾਤ ਹੈ ਜੀ।
ਉਸ ਤੋਂ ਬਾਅਦ ਜੂਟ ਸਿਰਫ ਸਾਢੇ ਤਿੰਨ ਸੌ, ਜੂਟ ਦਾ ਪੜਦਾ ਹੈ ਵੀ ਮੋਟਾ, ਰਿਵਰਸੀਬਲ ਕਹਿੰਦੇ ਨੇ ਇਹਨੂੰ, ਰਿਵਰਸੀਬਲ,
ਅੱਛਾ ਜੀ। ਇਹ ਸਿਰਫ ਸਾਢੇ ਤਿੰਨ ਸੌ ਦਾ?
ਸਾਢੇ ਤਿੰਨ ਸੌ ਰੁਪਏ 'ਚ।
ਕਮਾਲ ਹੈ ਜੀ।
ਆਹ ਸਾਰੇ ਅੱਗੇ ਪੂ ਵਧੀਆ ਵੈਲਵਟ ਆ ਗਈ ਚਾਰ ਸੌ ਦੀ ਰੇਂਜ। ਆਹ ਦੇਖੋ ਆਹ ਚੀਜ਼ ਆਈ ਹੈ ਇੱਕ, ਇਹ ਵੀ ਇੰਨੇ ਦਾ ਹੀ ਪੜਦਾ ਜੀ, ਚਾਰ ਸੌ ਸਾਢੇ ਚਾਰ ਸੌ 'ਚ। ਉਸ ਤੋਂ ਬਾਅਦ ਹੋਰ ਅੱਛੇ ਜਿਵੇਂ ਜਿਨ੍ਹਾਂ ਨੇ ਜ਼ਿਆਦਾ ਵਧੀਆ ਲੈਣੇ ਨੇ, ਸੱਤ ਛੇ ਸੌ, ਸੱਤ ਸੌ, ਅੱਠ ਸੌ, ਆਹ ਕਢਾਈਆਂ ਵਾਲੇ ਜੀ ਵਰਕ ਹੋਏ ਹੋਏ ਨੇ ਸਾਰੇ ਛੇ ਸੌ ਸੱਤ ਸੌ ਦੀ ਰੇਂਜ। ਦੇਖੋ ਪਰਦੇ ਦੇਖੋ, ਪੀਸ ਦੇਖੋ, ਕੈਸੇ ਕਲਾ ਕੈਸੀ ਆਈਟਮਾਂ ਨੇ ਜੀ, ਟੌਪ ਕਲਾਸ।
ਕੀ ਬਾਤ ਹੈ ਜੀ।
ਹਾਂ ਸਾਰੇ ਵਧੀਆ ਤੋਂ ਵਧੀਆ, ਜਿਹੋ ਜਿਹਾ ਤੁਹਾਡਾ ਮਨ ਕਰੇ। ਸੱਤ ਸੌ, ਅੱਠ ਸੌ, ਹਜ਼ਾਰ ਤੱਕ ਦੀ ਰੇਂਜ ਪਈ ਹੈ ਜੀ,
ਕੀ ਬਾਤ ਹੈ। ਮਤਲਬ ਕਿ ਸੌ ਰੁਪਏ ਤੋਂ ਸ਼ੁਰੂ ਹੋ ਕੇ ਹਜ਼ਾਰ ਤੱਕ, ਔਰ ਪਰਦੇ ਹੀ ਪਰਦੇ ਕਰੇ ਪਏ ਆ।
ਸੌ ਤੋਂ ਸ਼ੁਰੂ ਹੋ ਕੇ ਹਜ਼ਾਰ ਤੱਕ ਜੀ, ਜਦੋਂ ਮਰਜ਼ੀ ਆਓ, ਬੜੇ ਰੱਜ ਕੇ ਜੀ। ਅੱਗੇ ਤਿਉਹਾਰ ਆ ਰਹੇ ਨੇ, ਤੁਹਾਡਾ ਮਨ ਖੁਸ਼ ਕਰਕੇ ਭੇਜਾਂਗੇ। ਫਿਰ ਸਭ ਤੋਂ ਵੱਡੀ ਗੱਲ, ਅਸੀਂ ਬਲਾਈਂਡ ਚਿੱਕ ਪੂਰੇ ਦੇਖੋ, ਤੁਹਾਨੂੰ ਉਹ ਵੀ ਆਈਟਮ ਦਿਖਾਣਾ।
ਕੀ ਬਾਤ।
ਆਓ, ਇਹ ਬਲਾਈਂਡ ਹੈ ਜੀ, ਦੇਖੋ ਇਸ ਤਰ੍ਹਾਂ ਇਹ ਚੀਜ਼ ਬਣਾਉਣੀ ਹੈ, ਉਹ ਚੀਜ਼ ਹੈਗੀ ਆ, ਮਾਸਟਰ ਜੀ ਬੈਠੇ ਆ, ਆਹ ਚੀਜ਼ ਵੀ ਹੈ।
ਅੱਛਾ, ਸਹੀ ਹੈ ਜੀ, ਸਹੀ ਹੈ।
ਇਹਨਾਂ ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਸਾਡੇ ਕੋਲ ਬੁੱਕਸ ਨੇ।
ਅੱਛਾ ਜੀ।
ਬੁੱਕਸ ਦੇ ਵਿੱਚ ਜਿਹੋ ਜਿਹਾ ਤੁਸੀਂ ਡਿਜ਼ਾਈਨ ਕਹੋਗੇ, ਸੌ ਰੁਪਏ ਸਕੁਏਅਰ ਫੁੱਟ ਤੋਂ ਲੈ ਕੇ ਡੇਢ ਦੋ ਸੌ ਰੁਪਏ ਤੱਕ ਦਾ ਰੇਟ ਹੈ ਸਕੁਏਅਰ ਫੁੱਟ ਦਾ, ਬਲਾਈਂਡਸ ਵਗੈਰਾ ਦਾ।
ਸਕੁਏਅਰ ਫੁੱਟ ਦਾ। ਅੱਛਾ ਜੀ।
ਤੁਸੀਂ ਸਿਰਫ ਆਪਣਾ ਨਾਪ ਦੱਸ ਦੇਣਾ, ਤਿਆਰ ਕਰਕੇ ਤੁਹਾਡੇ ਘਰ ਪਹੁੰਚਦੀ ਕਰ ਦੇਣੀ।
ਅੱਛਾ ਜੀ, ਕੀ ਬਾਤ ਹੈ, ਪੂਰਾ ਇੰਤਜ਼ਾਮ ਕੀਤਾ ਹੋਇਆ।
ਹਾਂਜੀ, ਆਹ Mat, ਹਾਂਜੀ Mat, ਮਾਸਟਰ ਬੈਠਾ ਜੀ, ਜੋ ਮਰਜ਼ੀ ਪਰਦੇ ਠੀਕ ਕਰਾਓ, ਸੂਟ ਸਵਾਓ, ਜੋ ਮਰਜ਼ੀ ਬਣਾਓ।
ਇੱਧਰ ਮਾਸਟਰ ਜੀ ਵੀ ਬੈਠੇ ਹੋਏ ਆ। ਕੀ ਬਾਤ ਹੈ,
ਆਹ ਤੇ ਸਾਰੇ Mat, ਗਲੀਚੇ, ਹਰ ਇੱਕ ਚੀਜ਼ ਆ ਸਾਡੀ ਸ਼ਾਪ ਤੇ ਜੀ।
ਸਹੀ ਹੈ।
ਆਹ ਕੰਬਲ ਦੀ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਮੈਂ ਵਿੱਚ ਭੁੱਲ ਗਿਆ ਗੱਲ ਕਰਦਾ ਕਰਦਾ। ਆ ਜਿਵੇਂ ਕੰਬਲ ਹੈ ਜੀ, ਬੈਗ 'ਚ ਪਾ ਕੇ ਕਿਲੋ ਦਾ ਕੰਬਲ ਕਹਿੰਦੇ ਨੇ ਜੀ ਇਹਨੂੰ, ਦੋ ਸੌ ਪੱਚੀ ਰੁਪਏ ਦਾ ਸਿਰਫ।
ਦੋ ਸੌ ਪੱਚੀ ਰੁਪਏ ਦਾ।
ਬੈਗ ਦੇ ਵਿੱਚ ਪਾ ਕੇ ਦੇਖੋ, ਬੈਗ ਮਿਲੇਗਾ ਜੀ ਨਾਲ ਤੁਹਾਨੂੰ, ਦੋ ਸੌ ਪੱਚੀ ਰੁਪਏ 'ਚ।
ਕੀ ਬਾਤ ਹੈ।
ਇਹ ਨਹੀਂ ਨੌ ਸੌ ਗ੍ਰਾਮ ਨਹੀਂ ਹੈਗਾ, ਨਾ ਅੱਠ ਸੌ ਗ੍ਰਾਮ, ਇੱਕ ਕਿਲੋ। ਕੋਈ ਬੇਈਮਾਨੀ ਨਹੀਂ, ਕੋਈ ਠੱਗੀ ਨਹੀਂ, ਇੱਕ ਕਿਲੋ ਪੂਰਾ ਵੇਟ ਕਰਕੇ ਲਵੇਗਾ।
ਅੱਛਾ ਜੀ, ਵੇਟ ਵੀ ਕਰ ਸਕਦੇ ਹਾਂ।
ਉਸ ਤੋਂ ਇਲਾਵਾ ਡਬਲ ਬੈੱਡ ਦਾ ਕੰਬਲ ਹੈ ਜੀ।
ਕੀ ਬਾਤ।
ਆਹ ਦੇਖੋ ਡਬਲ, ਦੇਖੋ ਕਿੱਡਾ ਸਾਈਜ਼ ਹੈ, ਸਿਰਫ ਤਿੰਨ ਸੌ ਪਚਾਨਵੇਂ, ਛੇ ਸਾਢੇ ਛੇ ਸੌ ਵਾਲਾ ਕੰਬਲ ਹੈ, ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ 'ਚ।
ਤਿੰਨ ਤਿੰਨ ਸੌ ਪਚਾਨਵੇਂ ਦਾ, ਕੀ ਬਾਤ ਹੈ ਜੀ।
ਉਸ ਤੋਂ ਇਲਾਵਾ ਇੱਕ ਹੋਰ ਦੇਣ ਲੈਣ ਵਾਲੇ ਕੰਬਲਾਂ 'ਚ ਵੀ ਰਿਆਇਤ ਕਰ ਰਹੀ ਹੈ ਮੈਂ। ਜਿਹੜਾ ਪਹਿਲਾਂ ਆਪਾਂ ਸੌ ਰੁਪਏ ਦਾ ਕੰਬਲ ਲੈਂਦੇ ਸੀ, ਅੱਧਾ ਕਿਲੋ ਦਾ ਕੰਬਲ ਹੁੰਦਾ ਉਹ, ਉਹ ਮੈਂ ਤਿੰਨ ਸੌ ਦੇ ਚਾਰ ਕਰਤੇ, ਚਾਰ ਕਰਤੇ ਪਝੱਤਰ ਰੁਪਈਏ ਨੂੰ।
ਅੱਛਾ ਜੀ, ਤਿੰਨ ਸੌ ਦੇ ਚਾਰ।
ਆਹ ਦੇਖੋ ਜੀ, ਇਹ ਕੰਬਲ ਹੈ ਜੀ, ਜੇ ਜਿਵੇਂ ਆਪਾਂ ਸੂਟਾਂ ਦੇ ਨਾਲ ਲਗਾਉਂਦੇ ਆ ਜਾਂ ਦੇਣ ਲੈਣ ਵਾਸਤੇ, ਇਹ ਸਾਰੇ ਵੈਸੇ ਸੌ ਰੁਪਏ ਦਾ ਸੀਗਾ, ਇਹ ਤਿੰਨ ਸੌ ਰੁਪਏ ਦੇ ਚਾਰ, ਆਹ ਪਝੱਤਰ ਰੁਪਈਏ ਦਾ ਸਿਰਫ।
ਅੱਛਾ ਜੀ, ਕੀ ਬਾਤ ਹੈ, ਕੀ ਬਾਤ ਹੈ।
ਜਿਹਨੇ ਪੈਕਿੰਗ ਕਰਕੇ ਦੂੰਗਾ ਲਿਫਾਫੇ 'ਚ ਪਾ ਕੇ, ਵਧੀਆ ਚਿੱਟੇ ਲਿਫਾਫੇ, ਤਿੰਨ ਸੌ ਰੁਪਏ ਦੇ ਚਾਰ। ਮਤਲਬ ਬੜਾ ਕੁਛ ਹੈ ਜੀ, ਬਹੁਤ ਚੀਜ਼ਾਂ ਨੇ, ਜਦੋਂ ਮਰਜ਼ੀ ਆਓ।
ਚਾਰ
ਮਤਲਬ ਹਰ ਚੀਜ਼ ਤੁਹਾਨੂੰ ਸਾਰੀ ਸਸਤੀ ਤੋਂ ਸਸਤੀ।
ਸਸਤੀ। ਰੇਟ ਤੁਸੀਂ ਸੁਣੀ ਲਏ ਆ ਤੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਫੰਕਸ਼ਨ ਹੈ ਤਾਂ ਤੁਹਾਡੇ ਕਿੰਨੇ ਹੀ ਲੱਖਾਂ ਰੁਪਏ ਇਸ ਤਰੀਕੇ ਨਾਲ ਬਚ ਸਕਦੇ ਆ। ਪਵਨ ਜੀ, ਇੱਥੇ ਆਣਾ ਕਿੱਦਾਂ ਹੈ? ਥੋੜਾ ਜਿਹਾ ਗਾਈਡ ਕਰ ਦਿਓ ਕਸਟਮਰਸ ਨੂੰ।
ਸਾਰਿਆਂ ਨਾਲੋਂ ਸੌਖਾ ਹੈ ਜੀ ਬਿਲਕੁਲ।
ਹੂੰ
ਮੈਂ ਆਪਣੇ ਕਸਟਮਰ ਨੂੰ ਦੱਸ ਦਿੰਦਾ, ਇੱਕੋ ਹੀ ਰੋਡ ਹੈ ਇਹ, ਲੁਧਿਆਣਾ ਤੋਂ ਚੰਡੀਗੜ੍ਹ, ਇਹਦੇ ਦਰਮਿਆਨ ਉਹਦਾ SAMRALA ਸ਼ਹਿਰ, ਕਸਬਾ ਹੀ ਹੈ, ਲੇਕਿਨ ਮੰਡੀ ਬੜੀ ਮਸ਼ਹੂਰ ਹੈ। ਬਸ ਕਿਤੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਜਿਹਨੂੰ ਮਰਜ਼ੀ ਪੁੱਛ ਲਓ, ਕਿਉਂਕਿ ਇੱਕੋ ਹੀ ਦੁਕਾਨ ਹੈ Shri Bala ji handloom. ਬਸ ਫੇਮਸ ਦੁਕਾਨ ਹੈ। ਪਝੱਤਰ ਜ਼ੀਰੋ ਪਚਾਸੀ ਤੇਤੀ ਤਿੰਨ ਸੌ ਸੱਤ, ਪਝੱਤਰ ਜ਼ੀਰੋ ਪਚਾਸੀ ਤੇਤੀ ਤਿੰਨ ਸੌ ਸੱਤ, ਸਾਹਮਣੇ ਸ਼ਾਮ ਸਿਲਕ ਸਟੋਰ ਹੈ ਜੀ, ਬਿਲਕੁਲ ਆਪੋਜ਼ਿਟ,
ਸਹੀ।
ਬਸ ਉਹਦੇ ਸਾਹਮਣੇ ਸਾਡਾ ਸਟੋਰ ਹੈ ਜੀ। ਪਹਿਲਾਂ ਦੋ ਦੁਕਾਨਾਂ ਪਿੱਛੇ ਸੀ, ਹੁਣ ਅੱਗੇ ਆ ਗਿਆ। ਉੱਧਰ ਨਾ ਦੁਕਾਨ ਛੋਟੀ ਸੀ, ਸਮਾਨ ਪੂਰਾ ਨਹੀਂ ਸੀ ਹੁੰਦਾ, ਕਸਟਮਰ ਨੇ ਕਿਹਾ ਵੀ ਸਮਾਨ, ਇਸ ਕਰਕੇ ਤਿੰਨ ਮੰਜ਼ਿਲਾਂ ਬਣਾਤਾ ਜੀ। ਤੁਸੀਂ ਦੇਖ ਹੀ ਲਿਆ ਅੰਦਰ ਕਿੱਡਾ ਲੰਬਾ ਸਟੋਰ ਹੈ, ਤਿੰਨ ਮੰਜ਼ਿਲਾਂ ਬਣਾਤੀਆਂ, ਤਿਆਰੀ ਚੱਲ ਰਹੀ ਹੈ ਜੀ ਉੱਪਰ। ਹਰ ਇੱਕ ਚੀਜ਼ ਪ੍ਰੋਵਾਈਡ ਕਰਾਵਾਂਗੇ, ਗੱਦੇ ਗਦੈਲੇ ਸਭ ਕੁਝ। ਸਮਾਨ ਦੇ ਨਾਲ ਨਾਲ ਰੇਟ ਦੀ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਰੇਟ ਕਿਹੋ ਜਿਹੇ ਨੇ। ਪਾਣੀਪਤ ਲੁਧਿਆਣੇ ਜਾਣ ਦੀ ਲੋੜ ਨਹੀਂ, ਕਿਤੇ ਵੀ ਖੰਨਾ ਸਮ ਮਾਛੀਵਾੜਾ ਕਿਤੇ ਵੀ ਪੁੱਛਣ ਦੀ ਲੋੜ ਨਹੀਂ, ਚੁੱਪ ਕਰਕੇ ਆ ਜਾਓ, ਬਸ ਤੁਹਾਡਾ ਇੱਥੋਂ ਕੋਟਾ ਪੂਰਾ ਕਰਕੇ ਭੇਜਾਂਗੇ।